ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਇੱਕ ਤਾਂ ਆ ਗਈ ਤਾਜੀ ਸੂਈ ਤੇ ਇੱਕ ਗੱਭਣ ਆ, ਥੋੜੇ ਦਿਨਾਂ ਦੀ ਕੱਚੀ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਾ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ ਜੱਗੇ?
ਹਾਂ ਹਾਂ ਬਾਈ, ਬਹੁਤ ਵਧੀਆ।
ਕਿਵੇਂ ਚੱਲਦਾ ਕੰਮ?
ਕੰਮ ਵਧੀਆ ਚੱਲੀ ਜਾਂਦਾ ਬਾਈ, ਕਿਰਪਾ ਮਾਲਕ ਦੀ।
ਠੀਕ ਆ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਮੇਰਾ ਜੱਗਾ, ਪਿੰਡ ਢਿੱਲਵਾਂ, ਤਹਿਸੀਲ ਤਪਾ, ਜ਼ਿਲ੍ਹਾ ਬਰਨਾਲਾ।
ਨੇੜੇ ਪਿੰਡ।
ਨੇੜੇ ਰਹਿ ਜਾਂਦਾ ਬਾਈ ਆਪਾਂ ਨੂੰ ਤਪਾ ਇਧਰੋਂ 4 ਕਿਲੋਮੀਟਰ ਰਹਿ ਜਾਂਦਾ, ਪੱਖੋਂ ਕੈਂਚੀਆਂ 8-9 ਰਹਿ ਜਾਂਦੀਆਂ।
ਠੀਕ ਆ।
ਤੇ ਬਰਨਾਲਾ 15 ਰਹਿ ਜਾਂਦਾ, 15 ਹੀ ਰਾਮਪੁਰਾ ਇੱਧਰ। ਘਰ ਆ ਜਿਹੜਾ ਉਹ ਆਪਣਾ ਢਿੱਲਵਾਂ ਤੋਂ ਆਲੀ ਵਾਲੀ ਸੜਕ ਤੇ ਆਬਾਦੀਆਂ 'ਚ।
ਕੰਟੈਕਟ ਨੰਬਰ ਬੋਲ।
8699997138 ਬਾਈ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਜੱਗੇ, ਤਾਜੀ ਸੂਈ ਤੋਂ ਸਟਾਰਟ।
ਇਹ ਤੋਂ ਕਰ ਲਾ, ਹਾਂ, ਦੋ।
ਕਿਹੜਾ ਸੂਆ ਸੂਈ ਆ ਬਾਈ?
ਇਹ ਬਾਈ ਦੂਜਾ ਲਾ ਲੇ ਆਪਾਂ ਨੂੰ, ਦੂਜਾ ਕਾ ਤੀਜਾ ਲਾ ਲਿਆ ਉਹਦੇ ਮੰਨ ਲੈ ਹਨਾ ਕੋਈ ਦੇਖ।
ਠੀਕ ਆ।
ਵਧੀਆ ਜਵਾਨੀ ਵਾਲੀ ਵੈੜ ਆ ਪੂਰੀ।
ਕਿੰਨਾ ਟਾਈਮ ਹੋ ਗਿਆ ਨਾ ਸੂਈ?
ਇਹ ਬਾਈ ਰਾਤ ਸੂਈ ਆ।
ਰਾਤ ਸੂਈ।
ਜੇਰ ਆ ਪਈ ਆ ਇਹਦੀ।
ਜੇਰ ਬਾਈ ਆ ਪਈ ਆ ਕੰਪਲੀਟ।
ਸਿੱਟੀ ਨਹੀਂ ਸੀ।
ਚੈੱਕ ਕਰਵਾਉਣ। ਸਹੀ ਗੱਲ, ਓਕੇ ਆ। ਤੇ ਬੱਚਾ ਕੀ ਆ ਗਿਆ?
ਬੱਚਾ ਵੱਛਾ ਬਾਈ।
ਕਿੰਨਾ ਕੁ ਬੋਲਾ ਕੱਢਿਆ ਜੱਗੇ?
ਬਾਈ ਬੋਲਾ ਬੱਚਾ ਰਜਾ ਕੇ ਬੈਠਾ ਨਹੀਂ ਜਾਂਦਾ, 4, 4.5 ਕਿਲੋ ਕੱਢਤਾ ਸੀਗਾ।
ਠੀਕ ਆ।
ਠੰਡੀ ਠੁੰਡੀ ਬਹੁਤ ਆ ਬਾਈ।
ਠੰਡੀ ਸੀਲ ਦੇਖੋ ਬਾਈ, ਫੁੱਲ ਆ ਗਈ। ਥਣ ਬਹੁਤ ਚੰਗਾ ਆ ਗਿਆ ਨਾ।
ਬਾਹਲਾ ਬਾਹਲਾ ਚੰਗਾ।
ਚੋਣ ਚਵਾ ਕਿਵੇਂ ਆ ਜੱਗੇ? ਮੈਂ ਕਹਿਣਾ ਮੋਟੀ ਚਵਾਈ ਵਾਲੀ ਆ ਜੱਗੇ।
ਮੈਂ ਕਿਹਾ ਬੰਬ ਹੀ ਆ ਜਮਾ।
ਚੋਣ ਚਵਾ ਦੇਖੋ ਯਾਰ ਬਾਈ, ਬੜਾ ਚੰਗਾ ਆ ਗਿਆ ਨਾ। ਸਹੀ ਗੱਲ ਆ, ਮੋਟੀ
ਹੱਥ ਵੀ ਨਾ ਲਾਵੇ ਚਵਾਈ ਦਾ ਕੋਈ, ਭਾਵੇਂ ਦੀ ਆਪਣੀ ਫੁੱਲ ਗਾਰੰਟੀ ਆ, ਹੋਰ ਦੱਸ।
ਠੀਕ ਆ।
ਥਣ ਬਾਹਲਾ ਚੰਗਾ ਤੇ ਠੰਡੀ ਇੰਨੀ ਆ।
ਬੜਾ ਕਮਾਲ ਆ, ਬਹੁਤ ਸੋਹਣਾ ਹਨਾ।
ਠੰਡੀ ਇੰਨੀ ਕੁ ਜ਼ਿਆਦੇ ਆ, ਕੋਈ ਅੰਤ ਹੀ ਨਹੀਂ, ਜਿਵੇਂ ਮਰਜ਼ੀ ਬੈਠਾ ਰਹਿ, ਬੱਚਾ ਲਾ ਚਾਹੇ ਨਾ ਲਾ ਦੇ।
ਚੱਕਰ ਹੀ ਨਹੀਂ ਹੈ ਨਾ।
ਬਹੁਤ ਚੰਗਾ ਯਾਰ।
ਬਾਤ ਆ ਬਈ, ਲੈ।
ਬਾਕੀ ਦੁੱਧ ਪੱਖੋਂ ਇੰਨੀ ਕੁ ਜ਼ਿਆਦੇ ਚੰਗੀ ਆ ਬਾਈ, ਦੇਖੋ ਅਗਲਾ ਆਪਦੀ ਉਹ ਮੰਨ ਕੇ ਲੈ ਜਾਵੇ, ਆਪਾਂ ਕਹਿੰਦੇ ਨਹੀਂ ਵੀ ਇੰਨਾ ਕੱਢੂ, ਇੰਨਾ ਕੱਢੂ ਹਨਾ।
ਠੀਕ ਆ।
ਪਰ ਦੁੱਧ ਇਹਨੇ 24-25 ਕਿਲੋ ਦਿੱਤਾ ਹੋਇਆ ਪਰ ਦਾ।
ਠੀਕ ਆ।
ਆਪਣੇ ਪਿੰਡੋਂ ਹੀ ਗਾਂ ਲਈ ਆ, ਕਿਉਂ ਦੇਖੀ ਭਾਲੀ ਕਰਕੇ 24, 24.5 ਕਿਲੋ ਚੋਇਆ ਅਗਲਾ ਜਿੰਨਾ ਮਰਜ਼ੀ ਮੰਨ ਲੈ, ਕੋਈ 20 ਮੰਨ ਲੈ, 18 ਮੰਨ ਲੈ, ਜਿੰਨਾ ਮਰਜ਼ੀ ਮੰਨ ਲੈ।
ਠੀਕ ਆ।
ਹਾਂ।
ਖੋਲੀਂ ਜੱਗਿਆ, ਬਾਕੀ ਕੱਦ ਵਾਲੀ ਆ ਹਨਾ।
ਵੱਡੀ ਆ ਬਾਈ ਵੈੜ ਆ, ਬਾਕੀ ਉਹ ਵੀ ਗਰਮੀ ਗੁਰਮੀ ਨਹੀਂ ਮੰਨਦੀ।
ਗਰਮੀਆਂ ਦਾ ਤੋਹਫਾ ਆ ਗਈ ਬਾਈ, ਵੱਡੀ ਬੁੱਢੀ ਫੁੱਲ ਆ, ਸਾਈਨਿੰਗ ਬਹੁਤ ਆ, ਪਲੀ ਸੰਮੀ ਆ, ਕੱਦ ਵਾਲੀ ਆ। ਬਰੀਡ ਦੀ ਗੱਲ ਕਰੀਏ ਇੱਕ ਨੰਬਰ ਆ ਗਈ, ਗਰਮੀ ਨਾ ਮੰਨਣ ਵਾਲੀ ਆ ਗਈ, ਫੇਸ ਬੜਾ ਪਿਆਰਾ ਆ ਗਿਆ ਨਾ।
ਜਮਾ, ਜਮਾ। ਬਹੁਤ ਚੰਗੀ ਵੈੜ ਆ।
ਬਾਕੀ ਜਿਹੜਾ ਥਣਾਂ ਦਾ ਗੈਪ ਆ, ਮੱਝਾਂ ਨਾਲ ਦਾ ਥਣ ਆ ਜੱਗਿਆ ਹਨਾ।
ਬਾਕੀ ਊਂ ਬਾਈ ਵੈੜ ਸਾਰੇ ਪਾਸਿਓਂ ਯਾਰ ਐਨ ਓਕੇ ਦੀ ਰਿਪੋਰਟ ਆ।
ਸਹੀ ਗੱਲ ਆ।
ਸੀਲ ਸਾਊ, ਤੋਰਾ ਤਾਰਾ ਚੈੱਕ ਕਰਾ ਦੇ ਵੈੜ ਦਾ।
ਤਾਜੀ ਸੂਈ ਆ ਜੱਗੇ, ਸੂਆ ਵੀ ਨਹੀਂ ਮੰਨਿਆ ਹਨਾ।
ਨਹੀਂ ਨਹੀਂ ਬਾਈ, ਜਾਨ ਵਾਲੀ ਵੈੜ ਆ, ਇਹਨੂੰ ਇਹਨੇ ਕਾਹਦਾ ਸੂਆ ਮੰਨਣਾ।
ਸਹੀ ਗੱਲ ਆ ਬਾਈ, ਲੈ ਤੋਰਾ ਤਾਰਾ ਨਾ।
ਇਹ ਕਿਹੜਾ ਕਿਸੇ ਪਾਸੋਂ ਲਿੱਸੀ ਲਾਮੀ ਆ।
ਤੇ ਜਿਹੜਾ ਇਹਨੂੰ ਨਾ ਕਰਮਾਂ ਨੂੰ ਹਵਾਨਾ ਲੱਗਿਆ ਵਾ, ਮੈਂ ਕਹਿਣਾ ਪੰਡ ਹੀ ਬੰਨ੍ਹੀ ਫਿਰਦੀ ਆ ਜੱਗੇ।
ਜਮਾ ਪੰਡ ਬੰਨ੍ਹੀ ਫਿਰਦੀ ਆ ਬਾਈ, ਕੋਈ
ਸਹੀ ਗੱਲ ਆ ਬਾਈ, ਲੈ ਚੈੱਕ ਕਰੋ, ਠੰਡੀ ਸੀਲ ਫੁੱਲ ਆ ਬਈ, ਜਿੱਥੇ ਮਰਜ਼ੀ
ਤੂੰ ਐਂ ਦੇਖ ਲੈ ਬਾਈ, ਮੂਹਰ ਨੂੰ ਵੀ ਲੇਵਾ ਕਿੰਨਾ ਪਿਆ ਤੇ ਭੈਣ ਨਾਲ ਮਗਰ ਨੂੰ ਵੀ ਸੁੱਖ ਨਾਲ ਕਿੰਨਾ ਪਿਆ ਯਾਰ ਹਨਾ।
ਗੱਲ ਆ, ਗਿੱਠ ਮੂਹਰ ਨੂੰ ਹੀ ਆ ਕਿ ਨਹੀਂ?
ਜਮਾ ਜਮਾ ਹੈਗਾ ਬਾਈ।
ਤੇ ਮੁੱਲ ਅੱਜ ਜੱਗੇ ਕੀ ਰਹਿਣ ਵਾਲਾ ਇਹਦਾ?
ਮੁੱਲ ਯਾਰ ਲੋਕਾਂ ਨੂੰ ਤਾਂ ਭਾਵੇਂ ਦੀ 80 ਕਰਾ ਲਾ, ਪਰ 66,000 ਦੀ ਬੈੜ ਆਪਾਂ ਦੇ ਦਾਂਗੇ।
ਲੈਣ ਦੇਣ?
ਲੈਣ ਦੇਣ।
ਠੀਕ ਹੈ ਬਾਈ।
ਹਾਂ।
ਮੁੱਲ ਕਰਾਉਣ ਨੂੰ ਤਾਂ ਬਾਈ ਕਹਿੰਦਾ ਭਾਵੇਂ ਕਰਾ ਲਾ 80, ਪਰ ਜੇ ਲੈਣ ਦੇਣ ਕਰਾਉਣਾ ਤਾਂ 66,000 ਰੁਪਏ ਦੀ ਅੱਜ ਆਪਾਂ ਬੈਠ।
ਬਾਅਦ ਜੇ ਜਮਾ ਲੈਣ ਦੇਣ ਕਰਾਉਣਾ ਦੇਖੇ ਚੋ ਛੋੜ ਸੱਪਾ ਹੀ ਹੋਊਗਾ, ਜੇ ਕੋਈ ਅਗਲਾ ਬਾਹਲਾ ਕਹੇ 60 ਵਾਲਾ ਵੀ ਆਪਾਂ ਨੂੰ ਫੋਨ ਨਾ ਲਾਵੇ ਦੇਖ ਹਨਾ।
ਅਸਲ ਵਿੱਚ ਜੇ ਗੱਲ ਕਰੀਏ ਪੰਡ ਬੰਨੀ ਵੀ ਆ ਹਨਾ।
ਹਾਂ, ਜਮਾ ਪੰਡ ਬੰਨੀ ਵੀ ਆ ਬਾਈ, ਜਿਹਨੂੰ ਕਹਿ ਦਿੰਦੇ ਆ ਜਮਾ ਫਾੜੀ ਵਾਲਾ ਡਰਾ ਬਾਈ।
ਸਹੀ ਗੱਲ ਆ ਬਾਈ, ਜਿਹੜਾ ਲੇਵਾ ਨਾ ਫਾੜੀ ਵਾਲਾ ਡਰਾ ਗਿਆ, ਬਹੁਤ ਸੋਹਣਾ ਡਰਾ ਗਿਆ ਜਿਹਨੂੰ ਆਪਾਂ ਗੱਲ ਕਰੀਏ। ਤੇ ਬਾਕੀ ਜੇ ਕੁਆਲਿਟੀ ਦੀ ਗੱਲ ਕਰੀਏ ਤਾਂ ਕੱਦ ਵਾਲੀ ਆ ਗਈ।
ਚੋਣ ਚਬਾ ਵੀ ਬਹੁਤ ਜ਼ਿਆਦਾ ਚੰਗਾ ਯਾਰ, ਕਿਸੇ ਪਾਸੇ ਵੀ ਬੈੜ ਹੱਥ ਨਹੀਂ ਧਰਾਉਂਦੀ ਕਿਸੇ ਪਾਸਿਓਂ ਵੀ।
ਸਹੀ ਗੱਲ ਆ ਬਾਈ। ਤੇ
ਬਾਕੀ ਸੂਈ ਸਵਾਈ ਆ ਸਾਹਮਣੇ ਆ, ਜੇਰ ਪੈ ਗਈ ਜਮਾ, ਹੁਣ ਤਾਂ ਜਾਣ ਸਾਰ ਬਾਲਟੀ ਦੁੱਧ ਹੀ ਪਾਉਣਾ ਅਗਲੇ ਨੇ।
ਸਹੀ ਗੱਲ ਆ ਬਾਈ।
24-25 ਕਿਲੋ ਦੁੱਧ ਆਰਾਮ ਨਾਲ ਦੇ ਦੂਗੀ ਬੈੜ।
ਠੀਕ ਆ।
ਹਾਂ,
ਬਾਕੀ ਜਿਹੜਾ ਨਾ ਗੱਲ ਕਰੀਏ ਥਣਾਂ ਦਾ ਗੈਪ ਬੜਾ ਆ ਗਿਆ ਵਧੀਆ।
ਬਾਹਲਾ ਤੇ ਬਾਈ ਠੰਡੀ ਵੀ ਬਹੁਤ ਆ, ਲੈ ਜਿਵੇਂ ਮਰਜ਼ੀ ਬੈਠਾ ਰਹੇ ਯਾਰ, ਲੈ
ਲੈ ਯਾਰ ਦੂਜੀ ਵਾਰ ਬਹਿ ਗਿਆ ਬਾਈ, ਕੋਈ ਚੱਕਰ ਹੀ ਨਹੀਂ ਕਰਮਾਂ ਨੂੰ ਹਨਾ।
ਜੇ ਦੋਹੇ ਪਾਸੇ ਜਿੱਧਰ ਦੀ ਮਰਜ਼ੀ ਬੈਠਾ ਰਹਿ ਲੈ,
ਸਹੀ ਗੱਲ ਆ। ਲੈ ਠੰਡੀ ਸੀਲ ਦੇਖੋ ਬਾਈ, ਫੁੱਲ ਆ ਗਈ ਹਨਾ।
ਜਮਾ ਯਾਰ ਓਕੇ ਦੀ ਰਿਪੋਰਟਾਂ।
ਲੈ ਦੁਬਾਰੇ ਬਹਿ ਗਿਆ ਬਾਈ, ਠੰਡੀ ਸੀਲ ਦੇਖੋ ਯਾਰ, ਫੁੱਲ ਆ ਗਈ ਕਰਮਾਂ ਨੂੰ, ਕੋਈ ਦਿੱਕਤ ਹੀ ਨਹੀਂ। ਤੇ ਅੱਗੇ ਜੱਗਾ 2 ਨੰਬਰ ਤੇ ਬਾਈ।
ਇਹ ਬਾਈ ਆ ਗਈ ਰੀਜਨਲ ਨਾਭਾ ਨਸਲ, ਜਿਹਨੂੰ ਕਹਿਣਾ ਆਪਾਂ ਨਾਭਾ ਨਸਲ, ਉਹ ਆ ਬਾਈ ਜਮਾ ਰੀਜਨਲ।
ਠੀਕ ਆ, ਠੀਕ ਆ ਬਾਈ।
ਪੈਰ ਵੀ ਐ ਦੇਖ ਲੈ, ਪੈਰ ਵੀ ਗੁਲਾਬੀ ਆ ਤੇ ਠੰਡੀ ਇਹ ਇੰਨੀ ਕਿ ਜਿਹਨੂੰ ਨਸਲ ਬਾਰੇ ਪਤਾ, ਠੰਡੀ ਕਿ ਇੰਨੀ ਆ ਰੱਜ ਕੇ ਯਾਰ, ਕੋਈ ਚੱਕਰ ਹੀ ਨਹੀਂ ਲਾ।
ਕਿਆ ਬਾਤ ਹੈ ਯਾਰ ਹਨਾ।
ਇਹ ਵੀ ਠੰਡੀ ਕਰਮ ਵਾਲੀ ਅਮਰੀਕਨਾਂ ਨਾਲੋਂ ਇੰਨੀ ਜ਼ਿਆਦਾ ਠੰਡੀ ਆ, ਭਾਵੇਂ ਯਾਰ ਤੂੰ ਜਿਵੇਂ ਮਰਜ਼ੀ ਬੈਠਾ ਰਹਿ, ਭਾਵੇਂ ਯਾਰ ਜਵਾਕ ਐ ਥੱਲੋਂ ਦੀ ਲੰਘ ਜਾਣ, ਕੋਈ ਚੱਕਰ ਹੀ ਨਹੀਂ।
ਸਹੀ ਗੱਲ ਆ, ਠੰਡੀ ਦੇਖੋ ਬਾਈ। ਤੇ ਕਿੰਨੇ ਦਿਨਾਂ ਦੀ ਕੱਚੀ ਆ ਜੱਗਿਆ?
ਇਹ ਤਾਂ ਬਾਈ ਹਜੇ ਪਏ ਆ 6 ਦਿਨ ਇਹਦੇ, ਤੇ ਚੋਣ ਚਬਾਏ ਦਾ ਵੀ ਬਹੁਤ ਚੰਗਾ।
6 ਦਿਨਾਂ ਦੀ ਕੱਚੀ ਆ। ਤੇ ਕਿੰਨਾ ਦੁੱਧ ਦਿੱਤਾ ਹੋਇਆ ਜੱਗੇ ਦਾ?
ਦੇਖੀ ਲੈ, ਦੇਖ ਬਾਹਲੀ ਨਜਾਇਜ਼ ਠੰਡੀ ਆ।
ਸਹੀ ਗੱਲ ਆ। ਕਿੰਨਾ ਦੁੱਧ ਦਿੱਤਾ ਹੋਇਆ ਜੱਗੇ ਦਾ?
ਬਾਈ ਦੁੱਧ ਨੇ 12-13 ਕਿਲੋ ਦਿੱਤਾ ਪਹਿਲਾਂ ਨੇ, ਐਤਕੀ ਦੂਜਾ ਸੂਆ ਸੂੰਦੀ ਆ, ਇੰਨਾ ਕੀ ਅਗਲਾ ਮੰਨ ਕੇ ਲੈ ਜਾ 12-13 ਤਾਂ ਦੇਊਗੀ ਦੇਊਗੀ।
ਠੀਕ ਆ। ਸਿੰਗ ਜ਼ਰੂਰ ਆ, ਕਹਿੰਦੀ ਕੁਛ ਨਹੀਂ ਹੈ ਨਾ
ਬਾਹਲੀ ਠੰਡੀ ਆ, ਬਾਹਲੀ ਬਾਹਲੀ ਬਾਹਲੀ, ਜਿੰਨੀ ਵੀ ਤੂੰ ਕਹਦੇ ਉਨੀ ਠੰਡੀ ਆ। ਬਾਕੀ ਕੱਦ ਕੁੱਦ ਇਹਦਾ ਹੀ ਫੁੱਲ ਆਗਾ।
ਬਾਈ। ਕੱਦ ਕੁੱਦ ਤਾਂ ਲੰਬਾਈ ਲੰਬੂਈ ਜੇ ਗੱਲ ਕਰੀਏ ਨਾ ਫੁੱਲ ਆ ਗਿਆ। ਬਾਕੀ ਲੇਵਾ ਬਹੁਤ ਸੋਹਣਾ ਤਿਆਰ ਕਰਨ ਲੱਗੀ ਵੀ ਹੈਗੀ, 5 ਤੋਂ 6 ਦਿਨਾਂ ਦੀ ਕੱਚੀ ਹੈਗੀ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਲੈ, ਜੱਜਮੈਂਟ ਹੁੰਦੀ ਹੈ ਕਿ ਨਹੀਂ ਜੱਗਿਆ?
ਹਾਂ ਹਾਂ, ਲੇਵਾ ਪੂਰਾ। ਹਾਂ ਹਾਂ ਬਾਈ, ਜੱਜਮੈਂਟ ਹੁੰਦੀ ਆ। ਢਿੱਲਾਂ ਬਹੁਤ ਪਈਆਂ, ਲੈ ਆਪਾਂ ਢਿੱਲਾਂ ਦਿਖਾ ਦਿੰਨੇ ਆ,
ਢਿੱਲਾਂ ਦਿਖਾ ਦੇ ਮੜ ਗਏ ਲੈ ਖਿੱਚ ਕੇ। ਤੇ ਠੰਡੀ ਦੇਖੋ ਬਾਈ, ਫੁੱਲ ਆ ਗਈ, ਰੰਗ ਰੂਪ ਬੜਾ ਪਿਆਰਾ ਆ ਗਿਆ ਜੱਗਿਆ ਹਨਾ।
ਜਮਾ ਗੂੜੀ ਲਾਲ ਆ ਬਾਈ। ਆ ਦੇਖੀ ਅੱਖਾਂ ਦੀਆਂ ਆਹ ਪਿੱਫਣਾ ਵੀ ਲਾਲ ਆ, ਜਮਾ ਸਿੰਗ ਵੀ ਸਾਰਾ ਕੁਝ ਯਾਰ ਜਮਾ ਗੂੜੀ ਲਾਲ ਆ ਗਈ ਯਾਰ।
ਸਹੀ ਗੱਲ ਆ ਹਨਾ। ਰੰਗ ਰੂਪ ਬੜਾ ਕਮਾਲ ਦਾ ਆ ਗਿਆ ਕਰਮ ਵਾਲੀ ਦਾ।
ਲੈ ਠੰਡੀ ਇੰਨੀ ਆ, ਦੇਖੀ ਹਜੇ ਦੇਖ ਲੇਵਾ, ਦੇਖ ਲੇਵਾ ਦੇਖ ਕਿੰਨੀ, ਮਗਰ ਨੂੰ ਵੀ ਮਗਰ ਦਿਖਾਈ ਮਗਰ ਦੇਖ,
ਲੈ ਇੱਥੇ ਖੜਾਈ ਖੜਾ ਬਾਈ, ਕੋਈ ਕਰਮ ਵਾਲੇ ਨੇ ਦਿੱਕਤ ਹੀ ਨਹੀਂ ਗੀ। ਤੇ ਨਾਲੇ ਲੇਵਾ ਜਿਹੜਾ ਬਾਈ ਕਾਗਜ਼ ਵਰਗਾ ਲੇਵਾ ਹਨਾ। ਲੈ ਕਾਗਜ਼ ਵਰਗਾ ਲੇਵਾ ਆ ਗਿਆ ਜੱਗਿਆ ਹਨਾ।
ਜਮਾ ਜਮਾ ਪਤਲਾ ਕੱਲਾ ਲੇਵਾ ਦੇਖ।
ਸਹੀ ਗੱਲ ਆ। ਲੈ
ਦੁੱਧ ਵਾਲਾ ਜਗਾੜ ਆ ਬਈ, ਜਮਾ ਮੈਸਾਂ ਮੈਂ ਜਿਹੇ ਜੀ ਮੈਂਸ ਰੱਖ ਲਈ, ਜਿਹੇ ਜੀ ਇਹ ਰੱਖ ਲਈ।
ਤੇ ਮੁੱਲ ਜੱਗਾ ਅੱਜ ਇਹਦਾ
ਮੁੱਲ ਇਹਦਾ 37,000 ਰੁਪਈਆ ਗਾ।
37 ਹੋ ਜੂ, ਥੋੜਾ ਘਣਾ ਮਾਨਤਾਨ।
ਹਾਂ, ਕੋਈ ਗੱਲ ਨਹੀਂ, ਮਾਣ ਤਾਣ ਕਰ ਦਾਂਗੇ,
ਠੀਕ ਆ, 37,000 ਬਾਈ ਕਹਿੰਦਾ ਮੁੱਲ ਆ, ਬਾਕੀ ਥੋੜਾ ਘਣਾ ਮਾਨਤਾਨ ਆਏਗਾ ਇਹਦਾ ਬਾਈ ਮੌਕੇ ਤੇ ਜ਼ਰੂਰ ਹੋ ਜਾਊਗਾ।
ਬਾ ਮਾਣ ਤਾਣ ਥੋੜਾ ਬਹੁਤਾ ਹੀ ਹੋਊਗਾ। ਬਾਕੀ ਕੋਈ ਦੇਖ ਸਿੰਗਾਂ ਤੋਂ ਨਾ ਡਰੇ ਹਨਾ, ਜਿੱਧਰ ਦੀ ਮਰਜ਼ੀ ਬੈਠਾ ਰਹੇ ਯਾਰ। ਲੈ ਮੰਮਾ ਦੀ ਇੱਥੇ ਬੀਹੀ ਹੈ ਨਾ, ਲੈ ਆਪਾਂ ਬੀਹੀ ਚ ਬਹਿ ਜਾਂਦੇ ਥੱਲੇ ਦੇ।
ਸਹੀ ਗੱਲ ਹੈ, ਲੈ 20 ਚ ਖੜਾਈ ਖੜਾ ਬਾਈ, ਕੋਈ ਦਿੱਕਤ ਨਹੀਂ।
ਬਾਕੀ ਦੇਖੀ ਲੇਵਾ ਦੇਖ ਜੀ ਕਿੰਨਾ ਪੋਲਾ ਪਿਆ ਇਹਦਾ, ਲੇਵਾ ਦੇਖ, ਮਿਲਕ ਮੁਲਕ ਪੈਪ ਇਹਦੀ।
ਸਹੀ ਗੱਲ ਆ। ਮਿਲਕ ਚੰਗੀ ਆ ਗਈ, ਥਣਾਂ ਦਾ ਜਿਹੜਾ ਗੈਪ ਆ ਉਹ ਵੀ ਬਹੁਤ ਚੰਗਾ ਆ ਗਿਆ ਲੈ ਪੂਰਾ।
ਬਹੁਤ ਵਧੀਆ ਦੁੱਧ ਵਾਲਾ ਜੁਗਾੜ ਹੈਗਾ।
ਚੰਗਾ
ਜਿਹਨੇ ਘਰੇ ਚੋਣ ਨੂੰ ਆ, ਜਵਾਕਾਂ ਨੂੰ ਦੁੱਧ ਪਿਆਉਣ ਨੂੰ ਲੈਣੀ ਆ, ਨਜ਼ਾਰਾ ਦੇ ਦੂ ਜਮਾ ਯਾਰ। ਸੀਲ ਠੰਡੀ ਵੀ ਰੱਜ ਕੇ ਹੈਗੀ।
ਤੇ ਮੁੱਲ ਵੀ ਇਹਦਾ ਉਸ ਹਿਸਾਬ ਨਾਲ ਕਿੰਨਾ ਕਿ 37?
ਜਮਾ ਜਾਇਜ਼ ਮੁੱਲ ਨਾ, 37 ਦੀ ਬਸ, ਕੋਈ ਗੱਲ ਨੀ, 36 ਦੇ ਦਾਂਗੇ। ਜੇ ਮੰਨ ਗਏ ਸਿੰਗਣਾ ਹੁੰਦੇ ਹੁਣ ਵੀ ਬੈੜ 50 55,000 ਦੀ ਹੱਥੋਂ ਸਿੱਟਵੀਂ।
ਠੀਕ ਹੈ ਬਾਈ, ਲੈ ਚੱਲ ਜੱਗਿਆ। ਬਲਟਲਾਂ ਬਾਈ ਹਜੇ ਬਹੁਤ ਦਿਖਾਉਂਦੀ ਆ, ਸਾਰੀਆਂ ਬਲਟਲਾਂ ਕੱਢੂਗੀ ਫੇਰ ਜਾ ਕੇ ਕਿਤੇ ਕਰਮ ਵਾਲੀ ਸੂਗੀ। ਤੇ ਨਗ ਸੀਗੇ ਵੀਰ ਕੋਲੇ ਬਾਈ ਦੋ, ਦੋਨੋਂ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।